ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਮੀਟਿੰਗ ਚੋਂ ਨਿਕਲਣਾ ਨਾ ਨਿਕਲਣਾ ਬਾਅਦ ਦੀਆਂ ਗੱਲਾਂ। ਜੀ। ਅਸੀਂ ਕੋਈ ਬਾਹਰਲੇ ਮੁਲਕ ਤੋਂ ਆਏ ਅੱਤਵਾਦੀ ਨਹੀਂ ਹਾਂ। ਅਸੀਂ ਆਪਦੀ ਰਾਜਧਾਨੀ 'ਚ ਆਪਦੀ ਗੱਲ ਲੈ ਕੇ ਜਾ ਰਹੇ ਹਾਂ। ਐਡੀ ਵੱਡੀ ਬੈਰੀਕੇਡਿੰਗ ਕਰਨ ਦੀ ਸਰਕਾਰ ਨੂੰ ਲੋੜ ਨਹੀਂ ਸੀ। ਚਲੋ, ਬੈਰੀਕੇਡਿੰਗ ਵੀ ਹੁੰਦੀ ਆਈ ਹੈ, ਉਹ ਕਰਦੀਆਂ ਆਈਆਂ ਸਰਕਾਰਾਂ। ਪਰ ਸਵਾਲ ਇਹ ਹੈ ਕਿ ਅੱਥਰੂ ਗੈਸ ਵਗੈਰਾ ਤੇ ਉਸ ਦਿਨ ਤੋਂ ਲੈ ਕੇ ਲਗਾਤਾਰ ਇੱਥੇ ਹੋ ਰਹੀ ਹੈ। ਉਹ ਸ਼ੈਲਿੰਗ ਤੋਂ ਅੱਗੇ ਟੱਪ ਕੇ, ਉਹ ਤਾਂ ਜਿਹੜੀ ਹੋ ਗਈ ਹੋ ਗਈ। ਹੁਣ ਜਦੋਂ ਸਰਕਾਰਾਂ ਇੱਥੋਂ ਤੱਕ ਉੱਪੜ ਜਾਣ, ਆਹ 12 ਬੋਰ ਦੇ ਨੇ, ਪਹਿਲਾਂ ਤਾਂ ਉਧਰੋਂ 12 ਬੋਰ ਦੇ ਆਹ ਚਲਾਉਂਦੇ ਨੇ ਤੇ ਸਾਡੇ ਬੰਦਿਆਂ ਨੂੰ ਜ਼ਖਮੀ ਕਰਦੇ ਨੇ। ਮੈਂ ਤੁਹਾਨੂੰ ਇੱਥੇ ਵੀਡੀਓ ਦਿਖਾਉਣਾ ਹੈ, ਜਿਸ ਵੀਡੀਓ ਦੇ ਨਾਲ ਤੁਹਾਨੂੰ ਸਪਸ਼ਟ ਹੋ ਜਾਊਗਾ।
ਜੀ। ਆ ਗਿਆ ਜੀ, ਹਾਂਜੀ। ਆ ਜੀ, ਉਹ ਮੇਨ ਚੀਜ਼ ਜਿਹੜੀ।
ਆਹ ਚੀਜ਼ ਹੈ। ਦੇਖੋ, ਆਹ ਚੀਜ਼ ਹੈ ਜਿਹੜੀ, ਇਹ ਤਾਂ ਪਾੜ ਦੂਗੀ ਬੰਦੇ ਨੂੰ। ਸਵਾਲ ਇਹ ਹੈ ਕਿ ਜਿਹੜੀ ਆਹ ਚੀਜ਼ ਹੈ, ਮੈਂ ਮੀਡੀਆ ਦੇ ਉੱਤੇ, ਮੀਡੀਆ ਦੇ ਮਾਧਿਅਮ ਤੋਂ ਸਰਕਾਰ ਨੂੰ ਇਹ ਮੈਂ ਦੱਸਣਾ ਚਾਹੁੰਦਾ ਕਿ ਆਹ ਤੁਹਾਡਾ ਲੋਕਤੰਤਰ ਹੈ ਜੀ। ਮੋਦੀ ਜੀ ਦਾ ਲੋਕਤੰਤਰ ਹੈ। ਆਹ ਸਾਰਾ ਕੁਝ ਮੈਂ ਮਤਲਬ ਲੈ ਕੇ ਅੱਜ ਮੀਟਿੰਗ ਦੇ ਵਿੱਚ ਜਾਣਾ ਹੈ ਜੀ। ਕਿ ਮੈਨੂੰ ਉਹ ਦੱਸੇ ਸਰਕਾਰ ਕਿ ਇਹ ਜਿਹੜੇ ਲੋਕ ਆ ਰਹੇ ਨੇ, ਇਹ ਕੋਈ ਬਾਹਰਲੇ ਮੁਲਕ ਤੋਂ ਆ ਰਹੇ ਨੇ, ਕੋਈ ਹਮਲਾ ਕਰਨ ਆ ਰਹੇ ਨੇ ਦਿੱਲੀ ਤੇ? ਕਿਸ ਗੱਲ ਦੀ ਇਹਦੇ ਲਈ ਲੋਕਾਂ ਨੂੰ ਆਹ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ ਐਡੀਆਂ ਐਡੀਆਂ? ਮਤਲਬ ਆਹ ਬੰਬ ਹੈ ਜੀ, ਆਹ ਜਿਹੜਾ ਛੱਡਿਆ ਜਾ ਰਿਹਾ ਹੈ, ਇਹ ਬੰਬ ਹੈ। ਇਹ ਬੰਬ ਦੇ ਨਾਲ ਜਿਹਦੇ ਵੱਜਣਾ ਹੈ, ਪਤਾ ਨਹੀਂ ਕਿੰਨੇ ਆਦਮੀ ਜ਼ਖਮੀ ਕਰਤੇ ਇਹਨਾਂ ਨੇ। ਔਰ
ਜਿਹੜਾ ਅਨਿਲ ਵਿਜ ਦਾ ਬਿਆਨ ਆਇਆ, ਉਹ ਕਹਿੰਦੇ ਕਿ ਇਹਨਾਂ ਦੀ ਮਨਸ਼ਾ ਕੁਝ ਹੋਰ ਹੀ ਹੈ ਦਿੱਲੀ ਆਉਣ ਦੀ, ਬਾਰਡਰਾਂ ਤੇ ਬੈਠੇ ਨੇ, ਚੰਡੀਗੜ੍ਹ ਬੈਠ ਕੇ ਇਹਨਾਂ ਨਾਲ ਮੀਟਿੰਗ ਚੱਲ ਰਹੀ ਆ। ਸਾਡਾ ਉਹ ਕਹਿੰਦੇ ਮਤਲਬ ਇਹ ਹੈ ਕਿ ਇਹਨਾਂ ਦਾ ਹੱਲ ਕੱਢ ਕੇ ਦੇਣਾ, ਪਰ ਆਂਹਦੇ ਵੀ ਦਿੱਲੀ ਇਹਨੇ ਕੀ ਲੈਣ ਆਉਣਾ?
ਚਲੋ, ਅਸੀਂ ਦਿੱਲੀ ਨਹੀਂ ਜਾਂਦੇ। ਸਵਾਲ ਇਹ ਆ, ਸਾਡੀਆਂ ਮੰਗਾਂ ਮੰਨ ਲੈਣ। ਸਾਡੀਆਂ ਮੰਗਾਂ ਕੀ ਨੇ, ਸੁਣ ਲਿਓ। ਅਸੀਂ ਕਹਿੰਦੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਓ, ਜਿਹੜਾ ਪਿਛਲੇ ਅੰਦੋਲਨ 'ਚ ਇਹਨਾਂ ਨੇ ਮੰਨਿਆ ਹੋਇਆ ਵੀ ਅਸੀਂ ਦੇਵਾਂਗੇ। ਜੀ। ਉਹ ਦੇਣ ਤੋਂ ਅੱਜ ਫੇਰ ਕਹਿੰਦੇ ਨੇ ਵੀ ਕਮੇਟੀ ਬਣਾ ਦਿੰਦੇ ਆ। ਜੀ। ਸੰਨ 2018 ਦੇ ਵਿੱਚ ਸਾਡੇ ਨਾਲ ਅੰਦੋਲਨ ਦੇ ਦੌਰਾਨ, ਜਗਮੀਤ ਜੀ, ਇਹਨਾਂ ਨੇ ਮੰਨਿਆ ਹੋਇਆ ਹੈ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ C2+50 ਅਨੁਸਾਰ ਤੁਹਾਨੂੰ ਫਸਲ ਦਾ ਭਾਅ ਦੇਵਾਂਗੇ। ਜੀ। ਮੰਨਿਆ ਹੋਇਆ ਹੈ। ਉਹ ਲਾਗੂ ਕਰ ਦੇਣ, ਸਾਡਾ ਰੌਲਾ ਮੁੱਕ ਜੇ। ਦੂਜੀ ਗੱਲ, ਤੀਜਾ ਪੁਆਇੰਟ ਸਭ ਤੋਂ ਇੰਪੋਰਟੈਂਟ, ਜੇਕਰ ਕਾਰਪੋਰੇਟ ਲੋਕਾਂ ਦਾ 14.5 ਲੱਖ ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ ਹੈ, ਤਾਂ ਪੂਰੇ ਦੇਸ਼ ਦੇ ਕਿਸਾਨਾਂ ਦਾ, ਜਿਨ੍ਹਾਂ ਦੀ 60% ਪਾਪੂਲੇਸ਼ਨ ਹੈ, 60% ਪਾਪੂਲੇਸ਼ਨ ਦਾ 18 ਲੱਖ ਕਰੋੜ ਰੁਪਈਆ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਜੀ। ਤੀਜੀ ਗੱਲ ਹੋਰ ਇੰਪੋਰਟੈਂਟ ਹੈ, ਇਸੇ ਪੁਆਇੰਟ ਦੇ ਵਿੱਚ ਹੈ। ਅੰਦਾਜ਼ਾ ਲਾਓ ਕਿ ਜਿਹੜਾ ਸਾਡਾ ਇੱਕ ਸਾਲ ਚ ਜੀ ਸਾਨੂੰ ਫਸਲ ਦਾ ਰੇਟ ਨਾ ਦੇ ਕੇ, ਇੰਪੋਰਟ ਐਕਸਪੋਰਟ ਦੇ ਵਿੱਚ ਗੜਬੜਾਂ ਕਰਕੇ ਜੀ ਸਾਡਾ ਜਿਹੜਾ ਲਾਸ ਕੀਤਾ ਦੇਸ਼ ਦੇ ਕਿਸਾਨ ਦਾ, ਉਹ ਇੰਨਾ ਕਰਤਾ ਕਿ ਉਹਦਾ ਰਿਕਾਰਡ ਇਹ ਬੋਲਦਾ ਹੈ ਕਿ 14 ਲੱਖ ਕਰੋੜ ਰੁਪਈਆ ਇੱਕ ਸਾਲ ਚ ਦੇਸ਼ ਦੇ ਕਿਸਾਨਾਂ ਦਾ ਬਰਬਾਦ ਕਰਤਾ ਹੈ। ਜੀ। ਹੁਣ ਦੇਸ਼ ਦੇ ਕਿਸਾਨਾਂ ਨੂੰ ਤਾਂ ਇੱਕ ਇੱਕ ਸਾਲ ਚ 14 ਲੱਖ ਕਰੋੜ ਦਾ ਘਾਟਾ ਪਾਇਆ ਜਾ ਰਿਹਾ ਹੈ ਤੇ ਕਾਰਪੋਰੇਟਾਂ ਨੂੰ ਕਰਜ਼ਾ ਛੱਡਿਆ ਜਾ ਸਕਦਾ ਹੈ। ਅੱਜ ਜਦੋਂ ਦੇਸ਼ ਦਾ 7 ਲੱਖ ਦੇ ਕਰੀਬ ਕਿਸਾਨ ਖੁਦਕੁਸ਼ੀ ਕਰ ਗਿਆ, ਉਦੋਂ ਕਿਸਾਨ ਨੂੰ ਕਰਜ਼ੇ ਦੀ ਰਾਹਤ ਦੇਣੀ ਬਣਦੀ ਨਹੀਂ। ਹੁਣ ਸਰਕਾਰ ਇਹਨਾਂ ਸਾਡੀਆਂ ਤਿੰਨ ਮੰਗਾਂ ਨੇ, ਬਾਕੀ ਮੰਗਾਂ ਜਿਹੜੀ WTO ਚੋਂ ਇਹਨਾਂ ਨੇ ਖੁਦ ਨੇ ਕਿਹਾ ਹੈ ਕਿ ਅਸੀਂ ਐਗਰੀਕਲਚਰ ਸੈਕਟਰ ਨੂੰ WTO ਚੋਂ ਬਾਹਰ ਕਢਵਾਉਣ ਲਈ ਯਤਨਸ਼ੀਲ ਆਂ, ਤੇ ਕਰਨ, ਉੱਥੇ ਕਾਰਵਾਈ ਕਰਨ, ਖੇਤੀਬਾੜੀ ਨੂੰ WTO ਚੋਂ ਬਾਹਰ ਕੱਢ ਕੇ ਲਿਆਉਣ। ਅੱਛਾ, ਇਹ ਤਿੰਨੋਂ ਜਾਂ ਚਾਰੇ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਸਾਡੀਆਂ ਅਸੀਂ ਇੱਥੇ ਬੈਠੇ ਆ, ਸਾਡੀਆਂ ਲਾਗੂ ਕਰ ਦੇਣ। ਅਗਰ ਨਹੀਂ ਲਾਗੂ ਕਰਦੇ, ਸਾਡੇ ਨਾਲ ਅਸੀਂ ਬਹਿੰਦੇ ਆ, ਬਹਿ ਕੇ ਸਾਡੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ, ਫਿਰ ਅਸੀਂ ਦਿੱਲੀ ਨਹੀਂ ਆਵਾਂਗੇ ਤਾਂ ਹੋਰ ਕੀ ਕਰਾਂਗੇ? ਦਿੱਲੀ ਸਾਡੀ ਰਾਜਧਾਨੀ ਹੈ ਪੰਜਾਬ। ਤੁਸੀਂ ਸਾਨੂੰ ਇਹ ਕਹਿ ਦਿਓ ਕਿ ਇਹਨਾਂ ਦੀ ਮਨਸ਼ਾ ਸਾਡੀ ਕੀ ਹੈ, ਸਾਨੂੰ ਸਪਸ਼ਟ ਕਰੋ। ਦੂਜੀ ਜਿਹੜੀ ਮੈਂ ਕਹਿਣੀ ਚਾਹੁੰਦਾ ਗੱਲ, ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ? ਕੀ ਦਿੱਲੀ ਪੰਜਾਬ ਦੀ ਰਾਜਧਾਨੀ ਨਹੀਂ? ਕੀ ਦਿੱਲੀ ਹਰਿਆਣੇ ਦੀ ਰਾਜਧਾਨੀ ਨਹੀਂ? ਹਰਿਆਣੇ ਤੇ ਪੰਜਾਬ ਨੂੰ, ਹਰਿਆਣੇ ਦਾ ਕੀ ਹਾਲਾਤ ਕੀਤਾ ਹੋਇਆ ਹੈ? ਸਾਰੇ ਦੇ ਸਾਰੇ ਪਿੰਡਾਂ ਦੇ ਦੁਆਲੇ ਫੋਰਸਸ ਲਾ ਕੇ ਹਰਿਆਣੇ ਨੂੰ ਪੂਰੀ ਤਰ੍ਹਾਂ ਕਵਰ ਕੀਤਾ ਹੋਇਆ ਹੈ, ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਕੀ ਹਰਿਆਣੇ ਪੰਜਾਬੀ ਦਾ, ਪੰਜਾਬ ਦੇ ਲੋਕ ਤਾਂ ਅੱਤਵਾਦੀ ਹੋਣਗੇ, ਹਰਿਆਣੇ 'ਚ ਵੀ ਅੱਤਵਾਦੀ ਬੈਠੇ ਆ, ਹਰਿਆਣੇ 'ਚ ਵੀ ਖਾਲਿਸਤਾਨੀ ਬੈਠੇ ਆ, ਕਾਹਤੋਂ ਹਰਿਆਣੇ ਦੇ ਲੋਕਾਂ ਦੇ ਉੱਤੇ ਇਹ ਹਾਲਾਤ ਕੀਤਾ ਹੋਇਆ ਹੈ? ਸੋ ਜਿਹੜੇ ਸਾਡੇ ਲੋਕ ਕੱਲ ਯੂਪੀ ਤੋਂ ਆਉਣਾ ਚਾਹ ਰਹੇ ਸੀ ਸਾਡੇ ਵਿੱਚ, ਉੱਥੇ ਸਾਡੀਆਂ 10 ਜਥੇਬੰਦੀਆਂ ਨੂੰ ਉੱਥੇ ਦੀ ਉੱਥੇ ਮਤਲਬ ਇਹਨਾਂ ਨੇ ਡਿਟੇਨ ਕਰਕੇ ਰੱਖਿਆ ਹੋਇਆ ਹੈ। ਕਰਨਾਟਕ ਤੋਂ ਸਾਡੇ ਬੰਦੇ ਆ ਰਹੇ, ਮੱਧ ਪ੍ਰਦੇਸ਼ ਦੇ ਵਿੱਚ ਟ੍ਰੇਨ ਤੋਂ ਉਤਾਰ ਕੇ ਉੱਥੇ ਡਿਟੇਨ ਕਰ ਲਏ ਤੁਸੀਂ। ਜੀ। ਹੁਣ ਉਹ ਤਾਂ ਅਸੀਂ ਤਾਂ ਚਲੋ ਮੰਨ ਲਓ, ਅਸੀਂ ਤਾਂ ਪਤਾ ਨਹੀਂ ਕੀ ਮਨਸ਼ਾ ਲੈ ਕੇ ਆ ਰਹੇ ਯਾਰ, ਉਹ ਤਾਂ ਟ੍ਰੇਨ 'ਚ ਆ ਰਹੇ ਆ, ਤੁਹਾਡੀਆਂ ਬੁਕਿੰਗਾਂ ਕਰਵਾ ਕੇ ਆ ਰਹੇ ਨੇ, ਉਹਨਾਂ ਨੂੰ ਤੁਸੀਂ ਉਸ ਤਰੀਕੇ ਦੇ ਵਿੱਚ ਵੀ ਨਹੀਂ ਆਉਣ ਦੇ ਰਹੇ। ਤਾਂ ਇਹ ਸਰਕਾਰ ਦਾ ਜਿਹੜਾ ਲੋਕਤੰਤਰਕ ਢਾਂਚੇ ਦੀਆਂ ਵੱਡੇ ਹੋਕੇ ਦੇ ਰਹੀ ਸਾਡੀ।